ਵਾਹਿਗੁਰੂ ਸਾਹਿਬ ਜੀ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕਰ ਊਚ ਭਗਵਾਨਾ। ਸੋ ਕਹੋ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਸੂਖ ਸਹਿਜ ਆਨੰਦਾ, ਪ੍ਰਭ ਮਿਲਿਓ ਮਨ ਭਵੰਦਾ। ਪੂਰਾ ਗੁਰ ਕਿਰਪਾ ਧਾਰੀ, ਤਾਂ ਗਤ ਭਈ ਹਮਾਰੀ। ਸੂਖ ਸਹਿਜ ਆਨੰਦਾ, ਪ੍ਰਭ ਮਿਲਿਓ ਮਨ ਭਵੰਦਾ। ਪੂਰਾ ਗੁਰ ਕਿਰਪਾ ਧਾਰੀ।
ਤਾਂ ਗਤ ਭਈ ਹਮਾਰੀ। ਹਰ ਕੀ ਪ੍ਰੇਮ ਭਗਤ ਮਨ ਲੀਨਾ। ਨਿਤ ਬਾਜੇ ਅਨਹਦ ਬੀਨਾ। ਰਹਾਉ। ਹਰ ਚਰਨ ਕੀ ਓਟ ਸ਼ਤਾਣੀ, ਸਭ ਚੁਕੀ ਕਾਣ ਲੁਕਾਣੀ। ਜਗ ਜੀਵਨ ਦਾਤਾ ਪਾਇਆ। ਹਰ ਰਸਕ ਰਸਕ ਗੁਣ ਗਾਇਆ। ਪ੍ਰਭ ਕਾਟਿਆ ਜਮ ਕਾ ਫਾਸਾ। ਮਨ ਪੂਰਨ ਹੋਈ ਆਸਾ। ਜੈ ਪੇਖਾਂ ਤੈ ਸੋਈ, ਹਰ ਪ੍ਰਭ ਬਿਨ ਅਵਰ ਨ ਕੋਈ। ਕਰ ਕਿਰਪਾ ਪ੍ਰਭ ਰਾਖੇ, ਸਭ ਜਨਮ ਜਨਮ ਦੁਖ ਲਾਥੇ। ਨਿਰਭਉ ਨਾਮ ਧਿਆਇਆ। ਅਟਲ ਸੁਖ ਨਾਨਕ ਪਾਇਆ। ਕਰ ਕਿਰਪਾ ਪ੍ਰਭ ਰਾਖੇ, ਸਭ ਜਨਮ ਜਨਮ ਦੁਖ ਲਾਥੇ। ਨਿਰਭਉ ਨਾਮ ਧਿਆਇਆ।
ਅਟਲ ਸੁਖ ਨਾਨਕ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਸੁਖ ਸਹਿਜ ਆਨੰਦਾ, ਪ੍ਰਭ ਮਿਲਿਓ ਮਨ ਪਾਵੰਦਾ। ਪੂਰੈ ਗੁਰ ਕਿਰਪਾ ਧਾਰੀ, ਤਾਂ ਗਤ ਭਈ ਹਮਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਰੁਗਣ ਤੇ ਆਰ ਸੋਗਣ ਤੇ ਜਲ ਜੋਗਣ ਤੇ ਬਾ ਭਾਂਤ ਬਚਾਵੈ। ਸ਼ਤਰ ਅਨੇਕ ਚਲਾਵਤ ਘਾਵ, ਤਉ ਤਨ ਏਕ ਨ ਲਾਗਣ ਪਾਵੈ। ਰਾਖਤ ਹੈ ਆਪਣੋ ਕਰ ਦੈ ਕਰ, ਪਾਪ ਸਭੂ ਨਾ ਭੇਟਣ ਪਾਵੈ। ਵਾਹਿਗੁਰੂ ਸਾਹਿਬ ਜੀ। ਸਵਈਆ। ਜੁਧ ਜਿਤੇ ਨਿਕੇ ਪ੍ਰਸਾਦ, ਇਨ ਕੇ ਪ੍ਰਸਾਦ ਸੁਦਾਨ ਕਰੇ। ਜੁਧ ਜਿਤੇ ਨਿਕੇ ਪ੍ਰਸਾਦ, ਇਨ ਕੇ ਪ੍ਰਸਾਦ ਸੁਦਾਨ ਕਰੇ। ਅਗ ਓਗ ਟਰੈ ਇਨ ਕੇ ਪ੍ਰਸਾਦ, ਇਨ ਕਿਰਪਾ ਫੁਲ ਧਾਮ ਪਰੇ।
ਇਨ ਕੇ ਪ੍ਰਸਾਦ ਸੋ ਵਿਦਿਆ ਲਈ, ਇਨ ਕੀ ਕਿਰਪਾ ਸਭ ਸ਼ਤਰ ਮਰੇ। ਇਨ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋਰ ਪਰੇ। ਇਨ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੇ ਗਰੀਬ ਕਰੋਰ ਪਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।